ਕੱਚੇ ਕਾਮਿਆਂ ਵੱਲੋਂ ਨਗਰ ਕੌਂਸਲ ਬੱਸੀ ਪਠਾਣਾ ਵਿਖੇ ਰੋਸ ਧਰਨਾ ਦਿੱਤਾ ਗਿਆ, ਜਿਸ ਵਿੱਚ ਲਖਵਿੰਦਰ ਕੁਮਾਰ ਅਤੇ ਸੁਨੀਲ ਕੁਮਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਦੋ ਸਾਲਾਂ ਤੋਂ ਠੇਕਾ ਖਤਮ ਹੋਇਆ ਹੈ। ਸਰਕਾਰ ਦੀ ਪਾਲਿਸੀ ਅਧੀਨ ਸਾਨੂੰ ਇਹ ਕਿਹਾ ਗਿਆ ਸੀ ਕਿ ਸਵੱਛ ਭਾਰਤ ਦੇ ਅਧੀਨ ਕੱਚੇ ਕਾਮਿਆਂ ਨੂੰ ਕੰਟਰੈਕਟ ਤੇ ਪੱਕਾ ਕੀਤਾ ਜਾਏਗਾ, ਪਰ ਹੁਣ ਸਾਨੂੰ ਕੱਚਾ ਹੀ ਰੱਖਿਆ ਗਿਆ ਹੈ, ਜਿਸ ਕਾਰਨ ਸਾਨੂੰ ਮਹੀਨੇ ਦੀ ਤਨਖਾਹ ਸੰਬੰਧੀ ਮੁਸ਼ਕਲਾਂ ਆ ਰਹੀਆਂ ਹਨ। ਜਦੋਂ ਇਸ ਬਾਬਤ ਠੇਕੇਦਾਰ ਨੂੰ ਕਿਹਾ ਗਿਆ ਤਾਂ ਸਾਨੂੰ ਧਮਕਾਇਆ ਜਾਂਦਾ ਹੈ। ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਜਲਦ ਤੋਂ ਜਲਦ ਇਸ ਦਾ ਹੱਲ ਕੀਤਾ ਜਾਵੇ ਤੇ ਸਾਨੂੰ ਪੱਕਾ ਕੀਤਾ ਜਾਵੇ। ਇਸ ਮੌਕੇ ਤੇ ਬੋਲਦਿਆਂ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਨੇ ਕਿਹਾ ਕਿ ਬੱਸੀ ਪਠਾਣਾ ਨਗਰ ਕੌਂਸਲ ਵਿੱਚ ਕੁਝ ਹੀ ਸਮਾਂ ਪਹਿਲਾਂ ਉਹਨਾਂ ਇੰਚਾਰਜ ਸੰਭਾਲਿਆ। ਇਹ ਮਾਮਲਾ ਮੇਰੇ ਧਿਆਨ ਵਿੱਚ ਆਇਆ। ਇਹਨਾਂ ਕੱਚੇ ਕਾਮਿਆਂ ਦੇ ਜੋ ਵੀ ਐਸਟੀਮੇਟ ਤਿਆਰ ਕੀਤੇ ਜਾਣੇ ਸਨ, ਉਹ ਪਿਛਲੇ ਸਮੇਂ ਵਿੱਚ ਨਹੀਂ ਕੀਤੇ ਗਏ, ਜਿਸ ਕਾਰਨ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਹਨ। ਹੁਣ ਟੈਕਨੀਕਲ ਵਿਭਾਗ ਨੂੰ ਇਹਨਾਂ ਦਾ ਡਾਟਾ ਭੇਜਿਆ ਗਿਆ, ਜਲਦ ਹੀ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏਗਾ।
ਨਾਮ ਹੈ ਜੀ ਆਪਣਾ ਜੀ?
ਲਖਵਿੰਦਰ ਕੁਮਾਰ ਹੈ ਜੀ ਨਾਮ ਸਾਡਾ।
ਤੇ ਅਹ, ਕੀ ਅਹੁਦਾ ਜੀ ਆਪਣਾ ਜੀ ਵੀਰੇ?
ਮੈਂ ਉਰੇ ਡਰਾਈਵਰੀ ਕਰਦਾ।
ਠੀਕ ਹੈ ਜੀ। ਤੇ ਕੀ ਪ੍ਰੋਬਲਮ ਆ ਰਹੀ ਹੈ ਜਿਹੜੀ ਅੱਜ ਤੁਸੀਂ ਇੱਥੇ ਅਹ, ਧਰਨਾ ਦਿੱਤਾ ਜੀ?
ਧਰਨਾ ਤਾਂ ਆਹੀ ਹੈ ਜੀ, ਇਹ ਇੱਕ ਤਾਂ ਠੇਕਾ ਖਤਮ ਹੋਇਆ ਹੋਇਆ ਜੀ, ਉੱਪਰੋਂ ਇਹ ਕਨੈਕਟ ਤੇ ਨਹੀਂ ਕਰ ਰਹੇ, ਜਦ ਕੋਲ ਸਰਕਾਰ ਦੀ ਪਾਲਿਸੀ ਆਈ ਸੀ ਵੀ ਇਹਨਾਂ ਨੂੰ ਕਨੈਕਟ ਤੇ ਕੀਤਾ ਜਾਵੇ।
ਠੀਕ ਹੈ ਜੀ। ਠੇਕਾ ਕਿੰਨੇ ਅਹ, ਚਿਰ ਤੋਂ ਖਤਮ ਹੈ ਜੀ?
ਠੇਕਾ ਇਹ ਤਕਰੀਬਨ ਜਦੋਂ ਪੁੱਛਿਆ ਇਹਨਾਂ ਨੂੰ, ਇਹ ਕਹਿੰਦੇ ਦੋ ਸਾਲ ਤੋਂ ਖਤਮ ਹੈ ਜੀ ਠੇਕਾ, ਦੋ ਹਜ਼ਾਰ ਇੱਕੀ ਤੋਂ। ਸਾਨੂੰ ਤਨਖਾਹ ਪਹਿਲਾਂ ਮਿਲਦੀ ਰਹੀ ਹੈ ਤੇ ਹੁਣ ਤਨਖਾਹ ਨਾ ਮਿਲਣ ਕਰਕੇ ਇਹਨਾਂ ਬੰਦਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਹੜਤਾਲ ਕਰੀ ਹੈ ਇਹ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਹੁਣ ਇਹ ਕਹਿੰਦੇ ਵੀ ਜਦੋਂ ਐਸਟੀਮੇਟ ਲੱਗੂਗਾ ਜਾਂ ਕੁਝ ਹੋਊਗਾ, ਉੱਪਰੋਂ ਤਿਉਹਾਰ ਆ ਰਿਹਾ ਤੇਰਾਂ ਤਰੀਕ ਦਾ, ਹਨਾ ਜੀ, ਲੋਹੜੀ ਦਾ ਤਿਉਹਾਰ ਹੈ।
ਹਾਂਜੀ, ਕਿਸ ਗੱਲ ਦਾ ਐਸਟੀਮੇਟ ਜੀ?
ਐਸਟੀਮੇਟ ਆਹੀ ਵੀ ਠੇਕਾ ਖਤਮ ਹੈ ਜਾਂ ਹੋਰ ਘੱਟ ਵੱਧ ਪੈਸੇ ਕੀ ਠੇਕੇਦਾਰ ਹੋਰ ਟੈਂਡਰ ਲਾਉਂਗੇ ਜੀ।
ਠੇਕਾ ਖਤਮ ਹੁੰਦੇ ਹੋਏ ਵੀ ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਮਤਲਬ ਠੇਕਾ ਖਤਮ ਹੋ ਗਿਆ।
ਠੀਕ ਹੈ ਜੀ।
ਤੇ ਹੁਣ ਇਹ ਕਹਿੰਦੇ ਵੀ ਤਨਖਾਹ ਫੇਰੇ ਪਾਵਾਂਗੇ।
ਹੂੰ ਕਿੰਨੇ ਟਾਈਮ ਤੋਂ ਤਨਖਾਹ ਨਹੀਂ ਮਿਲੀ ਜੀ?
ਠੀਕ ਹੈ ਨਾ ਜੀ। ਨਾ, ਤਨਖਾਹ ਤਾਂ ਮੰਥਲੀ ਹੋਇਆ ਹੈ, ਹੋਰ ਕੋਈ ਜ਼ਿਆਦਾ ਨਹੀਂ ਹੈ।
ਠੀਕ ਹੈ ਜੀ।
ਤੇ ਫਿਰ ਵੀ ਹੁਣ ਥੋੜਾ ਜਿਹਾ ਇਹ ਰੋਸ ਪ੍ਰਦਰਸ਼ਨ ਇਸੀ ਚੱਕਰ ਕਰਕੇ ਹੈ ਕਿ ਨਾ ਤਾਂ ਸਾਨੂੰ ਇਹਨਾਂ ਨੇ ਠੇਕਾ ਕਰਿਆ ਹੋਇਆ ਹਜੇ, ਨਾ ਕਰਿਆ ਕਨੈਕਟ ਤੇ, ਜਦ ਦਿਲ ਕਰਦਾ ਜਦੇ ਕਹਿੰਦੇ ਨਿਕਲ ਜਾਓ ਤੇ ਜਾਓ ਜੀ।
ਹੂੰ ਹੂੰ
ਸਾਰੇ ਤਕਰੀਬਨ ਸਾਰਿਆਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਉਰੇ।
ਹੂੰ ਠੀਕ ਹੈ ਜੀ।
ਠੀਕ ਹੈ ਨਾ। ਤੇ ਹੁਣ ਆ ਵੀ ਮਹੀਨਾ ਲੰਘ ਜਾਣਾ ਜੇ ਅਸੀਂ ਨਾ ਕਰਦੇ ਇਹ, ਫਿਰ ਤਾਂ ਦੋ ਮਹੀਨੇ ਦੀ ਤਾਂ ਇਹ ਇਕੱਠੀ ਤਨਖਾਹ ਪਾ ਨਹੀਂ ਸਕਦੇ ਹੈਗੇ, ਨਾ ਹੀ ਇਹਨਾਂ ਦੇ ਕੋਲ ਅਥਾਰਟੀ ਹੈ ਕੋਈ ਦੋ ਮਹੀਨੇ ਦੀ ਇਕੱਠੀ ਤਨਖਾਹ ਪਾਉਣ ਦਾ।
ਹੂੰ ਹੂੰ ਹੂੰ
ਹੁਣ ਅਸੀਂ ਤਾਂ ਮੰਥਲੀ ਤਨਖਾਹ ਕਰਕੇ ਹੀ ਕਰ ਰਹੇ ਹਾਂ, ਤਿਉਹਾਰ ਕਰਕੇ ਕਰ ਰਹੇ ਹਾਂ। ਫਿਰ ਉੱਪਰੋਂ ਸਾਨੂੰ ਕਹਿੰਦੇ ਤੁਹਾਡੀ ਗੈਰ ਹਾਜ਼ਰੀਆਂ ਲਾ ਦੇਂਗੇ, ਜਦ ਕਿ ਤਕਰੀਬਨ ਕਾਊਂਟਿੰਗ ਕਰ ਲਓ ਸਾਰੇ ਬੰਦੇ ਪ੍ਰੋਪਰ ਨੇ ਉਰੇ ਹੈਗੇ ਨੇ ਜੀ।
ਠੀਕ ਹੈ ਜੀ।
ਐ ਕਿਵੇਂ ਗੈਰ ਹਾਜ਼ਰੀ ਲਾ ਦੇਣਗੇ ਇਹ? ਕਿਸ ਚੀਜ਼ ਦਾ ਡਰਾਬਾ ਦਿਖਾਣਗੇ ਇਹ?
ਹੂੰ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਆਹੀ ਮੰਗ ਆ, ਜਾਂ ਤਾਂ ਸਾਨੂੰ ਠੇਕੇ ਤੇ ਕਰਿਆ, ਠੇਕੇ ਤੇ ਕਾਹਨੂੰ ਕਰ ਰਹੇ ਆ ਜੀ, ਕਨੈਕਟ ਤੇ ਹੀ ਕਰ ਦੇਣ ਸਾਰਿਆਂ ਨੂੰ ਇਹਨਾਂ ਨੂੰ, ਜਦ ਪੂਰੇ ਪੰਜਾਬ 'ਚ ਹੋ ਗਏ।
ਹੂੰ ਠੀਕ ਹੈ ਜੀ।
ਠੀਕ ਹੈ ਨਾ ਜੀ।
ਤੇ ਹੁਣ ਇਹ ਨਾ ਤਾਂ ਕਨੈਕਟ ਤੇ ਕਰ ਰਹੇ ਆ ਤੇ ਉੱਪਰੋਂ ਕਹਿ ਦਿੰਦੇ ਆ ਤਨਖਾਹ ਤਾਂ ਹੈ ਨਹੀਂ ਜੀ, ਠੇਕਾ ਖਤਮ ਹੈ ਜੀ।
ਹੂੰ।
ਜਦੇ ਕਹਿੰਦੇ ਤੁਹਾਨੂੰ ਹਟਾ ਦਾਂਗੇ ਜਾਂ ਤੁਹਾਨੂੰ ਗੈਰ ਹਾਜ਼ਰ ਕਰ ਦਾਂਗੇ।
ਜੇ ਠੇਕਾ ਖਤਮ ਹੈ, ਫਿਰ ਤੁਹਾਡੇ ਤੋਂ ਕੰਮ ਕਿਸ ਤਰ੍ਹਾਂ ਕਰਵਾ ਰਹੇ ਨੇ ਇਹ?
ਇਹ ਤਾਂ ਜੀ ਹੁਣ ਬਸ ਜੀ ਸਾਡੇ ਮੇਟਾਂ ਨੂੰ ਪਤਾ, ਸਾਡਾ ਤਾਂ ਪ੍ਰਧਾਨ ਵੀ ਸਾਥ ਛੱਡ ਗਿਆ ਜੀ।
ਠੀਕ ਹੈ ਜੀ।
ਸਾਡੇ ਪ੍ਰਧਾਨ ਨੇ ਸਾਫ਼ ਕਹਿਤਾ ਜੀ, ਅਸੀਂ ਤੁਹਾਡੇ ਨਾਲ ਨਹੀਂ ਹੈਗੇ,
ਤੁਹਾਡੇ ਨਾਲ ਨਹੀਂ ਹੈਗੇ ਜੀ।
ਠੀਕ ਹੈ ਜੀ।
ਵੀ ਤੁਸੀਂ ਆਪ ਸਾਹਮਣਾ ਜੋ ਵੀ।
ਹੁਣ ਅਸੀਂ ਕਿਹਨੂੰ ਜਾ ਕੇ ਕਹਿਣਾ, ਕਿਹਦੇ ਦਰ ਖਟਕਾਈਏ ਜੀ?
ਠੀਕ ਹੈ ਜੀ।
ਇਸ ਕਰਕੇ ਅਸੀਂ ਆਪੇ ਸਾਰਿਆਂ ਨੇ ਮੈਜੋਰਟੀ ਬਣਾ ਕੇ ਇੱਥੇ ਧਰਨਾ ਪ੍ਰਦਰਸ਼ਨ ਕਰਿਆ।
ਤੇ ਤਨਖਾਹ ਬਾਰੇ ਹੀ ਹੈ ਜੀ, ਤੇ ਆਪਣਾ ਇਹ ਸਾਨੂੰ ਦਬਕੇ ਜੇ ਮਾਰੀ ਜਾਂਦੇ ਆ ਵੀ ਤੁਹਾਡੀ ਗੈਰ ਹਾਜ਼ਰ ਲਾ ਦਾਂਗੇ, ਬਲਕਿ ਕੰਮ ਵੀ ਹੋ ਰਿਹਾ ਤਾਂ ਸਭ ਕੁਝ ਹੋ ਰਿਹਾ।
ਹਾਂਜੀ। ਹਾਂਜੀ।
ਸਾਨੂੰ ਲਾਰਾ ਬਹੁਤ ਲਾਇਆ ਇਹਨਾਂ ਨੇ ਵੀ ਅੱਜ ਐਸਓ ਦੇ ਸਾਈਨ ਹੋਣੇ ਆ, ਜੇਈ ਦੇ ਸਾਈਨ ਹੋਣੇ ਆ। ਸਾਨੂੰ ਇਦਾਂ ਹੀ ਇਹਨਾਂ ਨੇ ਤਿੰਨ ਚਾਰ ਦਿਨ ਹ- ਅ- ਪੂਰਾ ਮਤਲਬ ਕਿ ਦੋ ਹਫ਼ਤੇ ਹੋ ਗਏ ਸਾਨੂੰ ਐਂ ਲਾਰਾ ਲਾਉਂਦੇ ਨੂੰ।
ਹਾਂਜੀ।
ਜਦੋਂ ਸਾਰਿਆਂ ਦੀ ਸੈਲਰੀ ਪੈ ਰਹੀ, ਐਮਸੀਆਂ ਦੀ ਪੈ ਗਈ, ਇਹਨਾਂ ਸਾਰਿਆਂ ਦੀ ਪੈ ਗਈ, ਤਾਂ ਸਾਡੀ ਕਿਉਂ ਨਹੀਂ ਪੈ ਰਹੀ?
ਹਾਂਜੀ। ਠੀਕ ਹੈ ਜੀ।
ਸਾਡੀ ਵੀ ਸੈਲਰੀ ਟਾਈਮ ਤੇ ਪੈਣੀ ਚਾਹੀਦੀ, ਜਿਵੇਂ ਪੱਕਿਆਂ ਦੀ ਪੈ ਗਈ ਤਾਂ ਉਸ ਤੋਂ ਦੋ ਦਿਨ ਬਾਅਦ ਸਾਡੀ ਪਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਕਹਿੰਦੇ ਸਾਡੀ ਵਾਰ ਨੂੰ ਠੇਕਾ ਖਤਮ ਹੋ ਜਾਂਦਾ।
ਸਾਡੀ ਵਾਰ ਨੂੰ ਠੇਕਾ, ਸਾਨੂੰ ਦੋ ਸਾਲ ਹੋ ਗਏ ਜੀ, ਸਾਨੂੰ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਠੇਕਾ ਖਤਮ ਹੋ ਗਿਆ।
ਠੀਕ ਹੈ ਜੀ।
ਬਗੈਰ ਠੇਕੇ ਤੋਂ ਸਾਨੂੰ ਤਨਖਾਹ ਮਿਲ ਰਹੀ ਹੈ,
ਠੀਕ ਹੈ ਜੀ। ਦੋ ਸਾਲ ਤੋਂ ਠੇਕਾ ਖਤਮ ਹੋ ਗਿਆ, ਤੁਹਾਨੂੰ ਪਤਾ ਸੀ, ਫਿਰ ਤੁਸੀਂ ਅ, ਕੰਮ ਬੇ ਕਿਸ ਬੇਸ ਤੇ ਕਰ ਰਹੇ ਸੀ?
ਸਾਨੂੰ ਪਤਾ ਹੀ ਨਹੀਂ ਸੀਗਾ ਜੀ ਇਹ।
ਸਾਨੂੰ ਪਤਾ ਨਹੀਂ ਜੀ। ਠੀਕ ਹੈ ਜੀ।
ਸਾਨੂੰ ਤਾਂ ਕੱਲ ਪਤਾ ਲੱਗਿਆ ਜੀ, ਉਹ ਸਾਹਮਣੇ ਦੱਸਿਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਹੈ ਜੀ ਵੀ ਸਾਨੂੰ ਤਾਂ ਇੱਕ ਤਾਂ ਡੀਸੀਏਟ ਕੀਤਾ ਜਾਵੇ ਤੇ ਸਾਡੀ ਸੈਲਰੀ ਟਾਈਮ ਤੋਂ ਟਾਈਮ ਆਈ ਜਾਵੇ।
ਠੀਕ ਹੈ।
ਹਾਂਜੀ, ਤੇ ਤਿਉਹਾਰ ਵਾਲਾ ਦਿਨ ਹੈ ਜੀ, ਸਾਡੀਆਂ ਤਨਖਾਹਾਂ ਵੀ ਇੰਨੀਆਂ ਨਹੀਂ ਹੈਗੀਆਂ ਵੀ ਇੰਨੇ ਜੋਗੇ ਅਸੀਂ ਹੈਗੇ ਵੀ ਕਿਸ ਤੋਂ ਫੜ ਕੇ, ਇਸ ਤੋਂ ਲੈਣੇ ਦੇਣੇ ਵੀ ਹੁੰਦੇ ਕਈਆਂ ਦੇ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਇਹੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਸਾਡੀ ਸੈਲਰੀ ਟਾਈਮ ਤੋਂ ਟਾਈਮ ਪਈ ਜਾਵੇ।
ਜਿਹੜੀ ਹੈਗੀ ਹੈ ਮੇਰੀ ਜਿਹੜੀ ਹੈ ਬੱਸੀ ਪਠਾਣਾ ਵਿਖੇ ਜਿਹੜੀ ਨਵੀਂ ਪੋਸਟਿੰਗ ਹੋਈ ਹੈ, ਮੇਰੇ ਧਿਆਨ ਵਿੱਚ ਆਇਆ ਵੀ ਜਿਹੜੀ ਕਿ ਜਿਹੜਾ ਇਹਨਾਂ ਦੇ ਐਸਟੀਮੇਟ ਸੀਗੇ, ਤਖਮੀਨੇ ਤਿਆਰ ਕੀਤੇ ਜਾਣੇ ਸੀਗੇ, ਉਹ ਨਹੀਂ ਪਹਿਲਾਂ ਨਹੀਂ ਕੀਤੇ ਗਏ ਗੇ, ਜਿਸ ਕਾਰਨ ਇਹਨਾਂ ਨੂੰ ਤਨਖਾਹ ਜਿਹੜੀ ਹੈ ਨਹੀਂ ਮਿਲ ਸਕੇਗੀ। ਹੁਣ ਅਸੀਂ ਇਹਨਾਂ ਦੀ ਜਿਹੜੀ ਕਿ ਤਖਮੀਨੇ ਤਿਆਰ ਕਰਨ ਦੀ ਕਾਰਵਾਈ ਜਿਹੜੀ ਹੈ ਜਲਦ ਤੋਂ ਜਲਦ ਕੀਤੀ ਜਾਵੇਗੀ ਅਤੇ ਇਸ ਸੰਬੰਧੀ ਜਿਹੜੇ ਹੈਗੇ ਹੈ ਟੈਕਨੀਕਲ ਸਟਾਫ ਨੂੰ ਜਿਹੜੇ ਪੱਤਰ ਵੀ ਲਿਖ ਦਿੱਤਾ ਗਿਆ ਹੈ।